ਤੇ ਆ ਮੋਬਾਈਲ ਦਿਖਾਓ ਜੀ ਇੱਕ ਵਾਰ, ਇਹ ਵਾਲਾ ਜਿਹੜਾ ਇਹ ਬੜਾ ਟ੍ਰੈਂਡਿੰਗ ਤੇ ਚੱਲਿਆ ਹੋਇਆ ਅੱਜ ਕੱਲ, ਵਿਰਤੂ ਡਰੈਗਨ ਵਾਲਾ।
ਆ ਇਹ ਟ੍ਰੈਂਡਿੰਗ ਇਹ ਆ ਡਰੈਗਨ ਵਾਲਾ ਵੀਰੇ, ਸਿੱਧੂ ਮੂਸੇਵਾਲੇ ਦਾ ਫੋਨ ਹੈ, ਸਿੱਧੂ ਮੂਸੇਵਾਲੇ ਨੇ ਯੂਜ਼ ਕੀਤਾ ਹੋਇਆ ਇਹ ਫੋਨ।
ਹਾਂ ਹਾਂਜੀ ਹਾਂਜੀ,
ਆ ਚੈੱਕ ਕਰੋ ਤੁਸੀਂ, ਸਿਰਫ ਦੋ ਹਜ਼ਾਰ ਰੁਪਏ ਚ, ਸਿਰਫ ਦੋ ਹਜ਼ਾਰ ਰੁਪਏ।
ਸਿਰਫ ਦੋ ਹਜ਼ਾਰ ਰੁਪਏ ਦੇ ਵਿੱਚ।
ਮਾਰਕੀਟ ਰੇਟ ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ ਦਾ ਵਿਕਦਾ, ਬੰਸੀ ਤੇ ਸਿਰਫ ਦੋ ਹਜ਼ਾਰ ਰੁਪਏ ਵੀਰੇ, ਗਿਫਟ ਫ੍ਰੀ, Gift free.
ਲੈ ਬਈ, ਨਾਲ ਗਿਫਟ ਫਰੀ। ਲੈ ਵੀ ਗਿਫਟਾਂ ਦਾ ਧਮਾਕਾ ਕਰਨ ਵਾਲਾ ਬੰਸੀ ਮੋਬਾਈਲ ਸਰਵਿਸ ਮੂਣਕ। ਲੋਕੇਸ਼ਨ ਤੁਹਾਨੂੰ ਬਾਰ-ਬਾਰ ਦੱਸ ਰਿਹਾ, ਬੰਸੀ ਮੋਬਾਈਲ ਮੂਣਕ, ਤੇ ਸਕਰੀਨ ਤੇ ਨੰਬਰ ਚੱਲ ਰਿਹਾ, ਜਲਦੀ ਜਲਦੀ ਕੰਟੈਕਟ ਕਰੋ। ਤੇ ਆ ਦੇਖੋ
ਆ ਚੌਦਾਂ Pro ਇੱਕੀ ਸੌ ਰੁਪਏ ਦਾ, ਚੌਦਾਂ Pro ਇੱਕੀ ਸੌ ਰੁਪਏ ਦਾ ਚੌਦਾਂ Pro,
ਇੱਕੀ ਸੌ ਰੁਪਏ ਦਾ। ਲੈ ਵੀ ਵੱਡੇ ਭਾਈ ਨੇ ਧਮਾਕਾ ਕਰਤਾ, ਇੱਕੀ ਸੌ ਰੁਪਏ ਦਾ ਚੌਦਾਂ Pro।
ਠੀਕ ਹੈ ਜੀ।
ਜਲਦੀ ਮਰਜ਼ੀ ਆ ਜਾਓ। ਤੇ ਇਹ ਮੋਬਾਈਲ ਦਾ ਨਾ ਇੱਕ ਵਾਰ ਕਨਫਰਮ ਕਰਾਓ, ਕਿਉਂਕਿ ਅੱਜ ਕੱਲ ਬਾਜ਼ਾਰ 'ਚ ਫਰੋਡ ਬਹੁਤ ਚੱਲ ਰਹੀ ਹੈ।
ਫਰੋਡ ਵੀਰੇ, ਫਰੋਡ ਪਤਾ ਕੀ ਕਰਦੇ ਨੇ, ਇਹਨਾਂ ਨੂੰ ਐਂ ਦਿਖਾ ਦਿਖਾ ਕੇ ਲੋਕ ਇੱਕੀ ਇੱਕੀ ਹਜ਼ਾਰ ਦੇ ਵੇਚਦੇ ਨੇ, ਚਾਲੀ ਚਾਲੀ ਹਜ਼ਾਰ ਦੇ, ਪਰ ਜਿਹੜੀ ਚੀਜ਼ ਹੁੰਦੀ ਆਪਾਂ ਕਹਿ ਕੇ ਦਿੰਨੇ ਆ। ਚੌਦਾਂ Pro ਦੀ ਓਰੀਜਨਲ ਕਾਪੀ ਹੈ, ਇੱਕੀ ਸੌ ਰੁਪਏ ਦੀ ਵੀਰੇ। ਆਹ ਚੈੱਕ ਕਰੋ ਤੁਸੀਂ, ਕੋਈ ਚੀਜ਼ ਸਾਰਾ ਟਰਸਟਡ ਕੰਮ ਹੁੰਦਾ, ਜਿਹੜੀ ਚੀਜ਼ ਹੋਊ ਕਹਿ ਕੇ ਦਿੰਨੇ, ਕੁਝ ਵੀ ਝੂਠ ਝੂਠ ਨਹੀਂ ਹੁੰਦਾ, ਫਰੇਬ।
ਆ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਆਪਾਂ ਕਿਉਂਕਿ ਬਾਜ਼ਾਰ ਦੇ ਅੰਦਰ ਫਰੋਡ ਬਹੁਤ ਚੱਲ ਰਿਹਾ, ਕਈ ਮੋਬਾਈਲਾਂ ਵਾਲੇ ਇੱਕੀ ਹਜ਼ਾਰ ਰੁਪਏ, ਪੰਦਰਾਂ ਹਜ਼ਾਰ ਰੁਪਏ, ਵੀਹ ਹਜ਼ਾਰ ਰੁਪਏ ਚੌਦਾਂ ਪੰਦਰਾਂ Pro ਦੇ ਖਾਤੇ 'ਚ ਪਵਾ ਲੈਂਦੇ ਆ, ਅੱਗੋਂ ਦਿਖਾ ਦਿੰਦੇ ਆ, ਥੋੜੀ ਜਿਹੀ ਸਕਰੀਨ ਦਿਖਾ ਦਿੰਦੇ ਆ ਤੇ ਮੁੜ ਕੇ ਬਾਈ ਨੂੰ ਇਹ ਭੇਜ ਦਿੰਦੇ ਆ, ਉਹਨਾਂ ਦਾ ਕੰਟੈਕਟ ਨੰਬਰ ਦੁਬਾਰਾ ਨਹੀਂ ਲੱਗਦਾ। ਅੱਜ ਚੈੱਕ ਕਰ ਲਓ, ਸਿਰਫ ਇੱਕੀ ਸੌ, ਨਾਲ ਇਹਦੇ ਵੀ ਗਿਫਟ ਫਰੀ।
ਇੱਕੀ ਸੌ ਰੁਪਏ ਵੀਰੇ, ਗਿਫਟ ਇਹਦੇ ਦੱਸ ਤੁਹਾਨੇ ਕਿਹਾ ਤਾਂ gift free,
ਲੈ ਬਾਈ, ਨਾਲ ਇਹਦੇ ਵੀ ਗਿਫਟ ਫਰੀ। ਜਿਹੜਾ ਬਾਈ ਆਪਣੇ ਚੈਨਲ ਦਾ ਨਾਂ ਲੈ ਕੇ ਆਊਗਾ, ਪੇਜ ਬਾਈ ਦਾ ਸਾਡਾ ਫੋਲੋ ਕਰਕੇ ਆਊਗਾ, ਨਾਲ ਉਹਨੂੰ ਹੋਰ ਡਿਸਕਾਊਂਟ ਦਿੱਤਾ ਜਾਊਗਾ।
discount free.
ਤੇ ਇੱਕੀ ਸੌ ਰੁਪਏ ਦੇ ਚੌਦਾਂ Pro ਤੇ ਆਫਰ ਤੇ ਆਫਰ ਹੈ। ਬੰਸੀ ਮੋਬਾਈਲ ਮੂਣਕ ਤੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਸਾਰੇ। ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ।
Thank you.